ਸੋਰਠ ਮਹੱਲਾ ਨਾਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਜਿਹੜਾ ਮਨੁੱਖ ਦੁੱਖ ਦੇ ਵਿੱਚ ਦੁੱਖ ਨਾ ਮੰਨੇ ਤੇ ਸੁੱਖ ਸਨੇਹ ਔਰ ਭੈ ਨਹੀਂ ਜਾਕੇ, ਤੇ ਸੁੱਖ ਦੇ ਨਾਲ ਉਸਨੂੰ ਕੋਈ ਪ੍ਰੇਮ ਨਾ ਹੋਏ ਤੇ ਨਾ ਹੀ ਉਸ ਦੇ ਅੰਦਰ ਕੋਈ ਭੈ ਹੋਏ। ਭੈ ਨਾ ਭੈ ਕਾਹੂ ਕੋ ਦੇਤ ਨ ਨਹਿ ਭੈ ਮਾਨਤ ਆਨ। ਐਸਾ ਮਨੁੱਖ ਜਿਹੜਾ ਹੈ ਉਹ ਨਾ ਕਿਸੇ ਨੂੰ ਭੈ ਦਿੰਦਾ ਹੋਵੇ ਤੇ ਨਾ ਕਿਸੇ ਦਾ ਭੈ ਮੰਨਦਾ ਹੋਵੇ। ਸਤਿਗੁਰ ਮਹਾਰਾਜ ਇਸ ਸ਼ਬਦ ਵਿੱਚ ਬ੍ਰਹਮ ਗਿਆਨੀ ਪੁਰਸ਼ਾਂ ਦੇ ਜਿਹੜੇ ਹਨ, ਪੂਰਨ ਮਹਾਤਮਾ ਦੇ ਜਿਹੜੇ ਲੱਛਣ ਹਨ, ਉਹ ਦੱਸਦੇ ਹਨ। ਜਿਵੇਂ ਆਪਾਂ ਕੱਲ੍ਹ ਇਤਿਹਾਸ ਸਰਵਣ ਕੀਤਾ ਸੀ, ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਿੱਖ ਚਮਕੌਰ ਦੀ ਜੰਗ ਦੇ ਵਿੱਚ ਮਰਜੀਵੜੇ ਸਿੱਖ ਸ਼ਹੀਦ ਹੋਏ। ਇਹਨਾਂ ਪੁਰਖਾਂ ਦੀ ਜਿਹੜੀ ਸੀ ਉਹ ਅਵਸਥਾ ਬਹੁਤ ਉੱਚੀ ਸੀ, ਕਿਉਂਕਿ ਸਾਰਾ ਕੁਛ ਹੀ ਗੁਰੂ ਤੋਂ ਨਿਛਾਵਰ ਕੀਤਾ ਹੋਇਆ ਸੀ। ਗੁਰੂ ਨੂੰ ਹੀ ਸਾਰਾ ਕੁਛ ਅਰਪਣ ਕਰਕੇ ਆਏ ਸੀ, ਤਾਂ ਹੀ ਇੰਨੇ ਇੰਨੇ ਹਜ਼ਾਰਾਂ ਦੇ ਹਿਸਾਬ ਦੇ ਨਾਲ ਦੁਸ਼ਮਣਾਂ ਨੂੰ ਉਹਨਾਂ ਨੇ ਮੌਤ ਦੇ ਘਾਟ ਉਤਾਰ ਕੇ ਫਿਰ ਜਿਹੜੀ ਸੀ ਉਹ ਸ਼ਹੀਦੀ ਪ੍ਰਾਪਤ ਕੀਤੀ। ਜਿਹੜਾ ਜੰਗ ਸੀ ਉਹ ਅੱਠ ਪੋਹ ਦੀ ਜਿਹੜੀ ਰਾਤ ਸੀ, ਕਲਗੀਧਰ ਪਾਤਸ਼ਾਹ ਮਹਾਰਾਜ ਨੇ ਚਮਕੌਰ ਦੀ ਗੜੀ ਛੱਡੀ ਸੀ। ਦੁਸ਼ਮਣਾਂ ਨੂੰ ਲਲਕਾਰ ਕੇ ਆਪ ਜੀ ਉਸ ਘੇਰੇ ਦੇ ਵਿੱਚੋਂ ਬਾਹਰ ਆਏ ਸੀ। ਉਸ ਤੋਂ ਬਾਅਦ ਵਿੱਚ ਜਿਹੜਾ ਨੌ ਪੋਹ ਵਾਲਾ ਦਿਨ ਹੈ, ਮੰਨ ਲਓ ਅੱਜ ਵਾਲਾ ਦਿਨ ਸੀ ਜਿਹੜਾ, ਇੱਦਣ ਹਜ਼ੂਰ ਦੇ ਦੋ ਸਿੱਖ ਉਸ ਗਲੀ ਦੇ ਵਿੱਚ ਰਹਿ ਗਏ ਸੀ। ਇੱਕ ਦਾ ਨਾਮ ਸੰਗਤ ਸਿੰਘ ਸੀ, ਇੱਕ ਦਾ ਨਾਮ ਸੰਤ ਸਿੰਘ ਸੀ। ਜਿਹੜਾ ਜੰਗ ਹੈ ਉਹ ਨੌ ਪੋਹ ਤੱਕ ਚੱਲਦਾ ਰਿਹਾ ਹੈ। ਅੱਜ ਵਾਲੇ ਦਿਨ ਜੰਗ ਦੀ ਜਿਹੜੀ ਸੀ ਚਮਕੌਰ ਸਾਹਿਬ ਦੇ ਜੰਗ ਦੀ ਸਮਾਪਤੀ ਹੋਈ ਹੈ। ਦੁਸ਼ਮਣ ਸਾਰੀ ਰਾਤ ਜਿਹੜਾ ਹੈ ਉਹ ਜੂਝਦੇ ਰਹੇ ਹਨ ਸਿੱਖਾਂ ਦੇ ਨਾਲ, ਸਿੱਖ ਉਹਨਾਂ ਦੇ ਨਾਲ। ਗੁਰੂ ਮਹਾਰਾਜ ਸੰਗਤ ਸਿੰਘ ਦੇ ਸਿਰ ਤੇ ਕਲਗੀ ਤੋੜਾ ਸਜਾ ਕੇ ਆਪ ਜੀ ਤਾਂ ਇੱਥੋਂ ਚਲੇ ਗਏ, ਕਿਉਂਕਿ ਸੰਗਤ ਸਿੰਘ ਦਾ ਜਿਹੜਾ ਚਿਹਰਾ ਸੀ ਉਹ ਮਹਾਰਾਜ ਦੇ ਨਾਲ ਮਿਲਦਾ ਜੁਲਦਾ ਸੀ ਬਹੁਤ।
ਫਿਰ ਇਹਨਾਂ ਦੋਵਾਂ ਸਿੱਖਾਂ ਨੇ ਇਹ ਗੜੀ ਦੇ ਉੱਪਰ ਮੋਰਚਾ ਸੰਭਾਲਿਆ ਤੇ ਚਾਰ ਚੁਫੇਰੇ ਫੁਰਤੀ ਦੇ ਨਾਲ ਉੱਥੋਂ ਹੀ ਜਿਹੜੇ ਹਨ ਉਹ ਤੀਰ ਚਲਾਉਂਦੇ ਹਨ, ਬੰਦੂਕਾਂ ਵਗੈਰਾ ਚਲਾਉਂਦੇ ਹਨ। ਜਦੋਂ ਸਵੇਰ ਦੇ ਸਾਢੇ ਸੱਤ ਵਜੇ ਹਨ, ਉਦੋਂ ਇਹਨਾਂ ਨੇ ਇਹ ਸੋਚਿਆ ਕਿ ਜਿੰਨੀ ਤੇਜ਼ੀ ਨਾਲ ਪਹਿਲਾਂ ਤੀਰ ਆਉਂਦੇ ਸੀ ਗਲੀ 'ਚੋਂ, ਓਨੇ ਨਹੀਂ ਆ ਰਹੇ। ਇਹਦਾ ਮਤਲਬ ਸਿੱਖ ਜਿਹੜੇ ਹਨ ਉਹ ਗਲੀ 'ਚ ਹੈਗੇ ਹਨ, ਪਰ ਥੋੜ੍ਹੇ ਹਨ। ਖਵਾਜਾ ਮਹਿਮੂਦ ਅਲੀ ਫੌਜ ਨੂੰ ਕਹਿਣ ਲੱਗਾ, ਚਾਰ ਚੁਫੇਰਿਓਂ ਗਲੀ ਨੂੰ ਘੇਰਾ ਪਾ ਲਿਆ ਜਾਏ ਤੇ ਇਸ ਦੇ ਉੱਪਰ ਕਿਸੇ ਤਰੀਕੇ ਦੇ ਨਾਲ ਚੜ੍ਹਿਆ ਜਾਏ। ਭਾਵੇਂ ਸਿੱਖਾਂ ਨੇ ਬੜੀ ਬਹਾਦਰੀ ਦੇ ਨਾਲ, ਦੋ ਸਿੰਘ ਗਲੀ ਦੇ ਵਿੱਚ ਸਨ, ਬਹੁਤ ਬਹਾਦਰੀ ਦੇ ਨਾਲ ਕਈ ਘੰਟੇ ਉਹਨਾਂ ਨੇ ਜੰਗ ਕੀਤਾ ਹੈ, ਕਿਸੇ ਨੂੰ ਲਾਗੇ ਨਹੀਂ ਲੱਗਣ ਦਿੱਤਾ। ਪਰ ਇਹ ਜਿਹੜਾ ਟਿੱਡੀ ਦਲ ਸੀ, ਕੀੜੀਆਂ ਵਾਂਗੂ ਇਸ ਨੇ ਚਾਰ ਚੁਫੇਰਿਓਂ ਘੇਰਾ ਪਾ ਕੇ ਫਿਰ ਇਹਨਾਂ ਨੇ ਇੱਕ ਪੌੜੀ ਦੇ ਨਾਲ ਇਸ ਦੇ ਉੱਪਰ ਚੜ੍ਹਨਾ ਚਾਹਿਆ ਹੈ। ਪੌੜੀ ਦੇ ਨਾਲ ਉੱਤੇ ਜਦੋਂ ਚੜ੍ਹਦੇ ਹਨ, ਹੱਥ ਪਾਏ, ਉਦੋਂ ਵੀ ਭਾਈ ਸੰਤ ਸਿੰਘ ਜੀ ਨੇ, ਭਾਈ ਸੰਗਤ ਸਿੰਘ ਜੀ ਨੇ ਬਹਾਦਰੀ ਦੇ ਨਾਲ ਇਹਨਾਂ ਨੂੰ ਇਸ ਗਲੀ ਦੇ ਉੱਤੇ ਚੜ੍ਹਨ ਨਹੀਂ ਦਿੰਦੇ। ਅਖੀਰ ਫਿਰ ਐਸਾ ਹੋਇਆ, ਕਿਉਂਕਿ ਉਹ ਬਹੁਤ ਜ਼ਿਆਦੇ ਸੀ ਤੇ ਇੱਧਰ ਦੋ ਹੀ ਸਿੱਖ ਸਨ ਕਲਗੀਧਰ ਪਾਤਸ਼ਾਹ ਮਹਾਰਾਜ ਦੇ, ਪਰ ਮਰਜੀਵੜੇ ਸਿੱਖ ਸੀ, ਜਿਨ੍ਹਾਂ ਬਾਰੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਉਹਨਾਂ ਦੇ ਬਾਰੇ ਗੁਰਬਾਣੀ ਵਿੱਚ ਉਹਨਾਂ ਦੇ ਲੱਛਣ ਦੱਸੇ ਹਨ। ਸੋ ਐਸੇ ਸਿੱਖ ਉਸ ਸਮੇਂ ਫਿਰ ਇਹ ਜਿਹੜੇ ਸੀ ਇਹ ਤਾਂ ਚੜ੍ਹ ਗਏ ਚਾਰ ਚੁਫੇਰਿਓਂ ਘੇਰਾ ਪਾ ਕੇ। ਫਿਰ ਇਹਨਾਂ ਨੇ ਗੜੀ, ਕੱਚੀ ਗੜੀ ਦੇ ਵਿੱਚ ਯੁੱਧ ਜਿਹੜਾ ਸੀ ਇਹ ਕੀਤਾ ਸੀ। ਇਹ ਕੱਚੀ ਗੜੀ ਸੀ, ਇਹ ਦੋ ਭਰਾਵਾਂ ਦੀ ਗੜੀ ਸੀ। ਇੱਕ ਦਾ ਨਾਂ ਰੂਪ ਰਾਏ ਸੀ, ਇੱਕ ਦਾ ਨਾਂ ਜਗਰੂਪ ਰਾਏ ਸੀ। ਤੇ ਜਿਹੜਾ ਰੂਪ ਰਾਏ ਸੀ ਉਹ ਗੁਰੂ ਜੀ ਦਾ ਸ਼ਰਧਾਲੂ ਸੀ, ਉਹਨੇ ਆਪਣੇ ਹਿੱਸੇ ਦੀ ਗਲੀ ਮਹਾਰਾਜ ਨੂੰ ਦੇ ਦਿੱਤੀ ਸੀ। ਜਗਰੂਪ ਰਾਏ ਜਿਹੜਾ ਸੀ ਉਹ ਨਹੀਂ ਸੀ ਦੇਣ ਦਾ ਇੱਛੁਕ, ਪਰ ਇਹ ਰੂਪ ਰਾਏ ਮਹਾਰਾਜ ਦਾ ਬਹੁਤ ਸ਼ਰਧਾਲੂ ਸੀ ਤੇ ਇਸ ਨੇ ਇਹ ਗਲੀ ਜਿਹੜੀ ਸੀ ਉਹ ਮਹਾਰਾਜ ਨੂੰ ਮੋਰਚਾਬੰਦੀ ਕਰਨ ਵਾਸਤੇ ਦਿੱਤੀ ਸੀ, ਕਿਉਂਕਿ ਯੁੱਧ ਜਿਹੜਾ ਹੈ ਕਿਸੇ ਅਸਥਾਨ ਤੋਂ ਹੀ ਲੜਿਆ ਜਾਂਦਾ ਹੈ। ਉਸ ਸਮੇਂ ਫਿਰ ਦੁਸ਼ਮਣਾਂ ਨੇ ਉੱਪਰ ਚੜ੍ਹ ਕੇ ਗਲੀ ਦੇ ਉੱਤੇ ਇਹਨਾਂ ਦੇ ਉੱਤੇ ਵਾਰ ਕੀਤੇ ਹਨ। ਇੱਕ ਇੱਕ ਦੇ ਉੱਤੇ ਕਈ ਕਈ ਇਹਨਾਂ ਨੇ ਵਾਰ ਫੱਟ ਕੀਤੇ। ਉਸ ਤੋਂ ਬਾਅਦ ਫਿਰ ਬਾਬਾ ਸੰਗਤ ਸਿੰਘ ਜੀ ਤੇ ਸੰਤ ਸਿੰਘ ਜੀ ਅੱਜ ਵਾਲੇ ਦਿਨ ਜਿਹੜਾ ਸੀ ਉਹ ਸ਼ਹੀਦੀ ਪਾ ਗਏ ਸਨ। ਉਸ ਤੋਂ ਬਾਅਦ ਫਿਰ ਭਾਈ ਸੰਗਤ ਸਿੰਘ ਜੀ ਦਾ ਜਿਹੜਾ ਚਿਹਰਾ ਹੀ ਦਸਵੇਂ ਪਾਤਸ਼ਾਹ ਨਾਲ ਮਿਲਦਾ ਸੀ। ਪਹਿਲਾਂ ਇਹਨਾਂ ਨੂੰ ਭੁਲੇਖਾ ਲੱਗਿਆ ਕਿ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਮਾਰ ਲਿਆ ਹੈ। ਇਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਅਤੇ ਇਹ ਚਾਹਿਆ ਕਿ ਹੁਣ ਇਸ ਤਰ੍ਹਾਂ ਹੈ ਕਿ ਇਹਨਾਂ ਦੋਵਾਂ ਦੇ ਸਰੀਰ ਗੁਰੂ ਗੋਬਿੰਦ ਸਿੰਘ ਦਾ ਭੁਲੇਖਾ ਖਾ ਕੇ ਇਹਨਾਂ ਨੇ ਇਹ ਮੀਟਿੰਗ ਕੀਤੀ ਕਿ ਇਹਨਾਂ ਨੂੰ ਦਿੱਲੀ ਪਹੁੰਚਾਇਆ ਜਾਏ ਅਤੇ ਉੱਥੋਂ ਬਾਦਸ਼ਾਹ ਔਰੰਗਜ਼ੇਬ ਕੋ ਜੋ ਹੈ ਹੋਰ ਉਸ ਤੋਂ ਜੋ ਹਨ ਉਹ ਜਗੀਰਾਂ ਵਗੈਰਾ ਲਈਆਂ ਜਾਣ ਕਿ ਅਸੀਂ ਆਹ ਵੇਖੋ ਗੁਰੂ ਨੂੰ ਤਾਂ ਮਾਰ ਕੇ ਤੁਹਾਡੇ ਕੋਲ ਲੈ ਆਂਦਾ ਹੈ। ਉਸ ਸਮੇਂ ਫਿਰ ਭਾਈ ਸੰਗਤ ਸਿੰਘ ਦਾ ਇਹਨਾਂ ਨੇ ਉੱਥੇ ਸ਼ਹੀਦ ਕਰਕੇ ਉਸ ਦਾ ਸਿਰ ਵੱਢਿਆ, ਨਾਲੇ ਭਾਈ ਸੰਤ ਸਿੰਘ ਦਾ ਵੀ। ਦੋ ਊਂਠ ਮੰਗਾਏ ਗਏ। ਉਹਨਾਂ ਊਠਾਂ ਦੇ ਉੱਤੇ ਜਿਹੜੀਆਂ ਡੈੱਡ ਬੋਡੀਆਂ ਸੀ ਉਹ ਇੱਕ ਬਕਸਿਆਂ 'ਚ ਪਾਈਆਂ ਗਈਆਂ ਅਤੇ ਉੱਥੇ ਇੱਕ ਡੱਬਿਆਂ ਦੇ ਵਿੱਚ ਇਹਨਾਂ ਦੇ ਸਿਰ ਪਾਏ ਗਏ ਅਤੇ ਉਹਨਾਂ ਨੂੰ ਆਖਿਆ ਗਿਆ ਕਿ ਇਹ ਦਿੱਲੀ ਪਹੁੰਚਾਏ ਜਾਣ। ਉਸ ਸਮੇਂ ਐਸਾ ਹੋਇਆ, ਜਦੋਂ ਥੋੜ੍ਹਾ ਸਮਾਂ ਹੋਇਆ ਹੈ ਅਤੇ ਸੂਬਾ ਸਰਹੰਦ ਵਜ਼ੀਰ ਖਾਨ ਅਤੇ ਮਹਿਮੂਦ ਅਲੀ ਅਤੇ ਭੀਮ ਚੰਦ ਇਹ ਇਕੱਠੇ ਹੋ ਕੇ ਸਾਰੇ ਸੂਬੇਦਾਰ ਆਪਸ ਦੇ ਵਿੱਚ ਸੋਚਦੇ ਹਨ ਕਿ ਚੱਜ ਨਾਲ ਸ਼ਨਾਖਤ ਕਰ ਲਈਏ, ਗੁਰੂ ਜਿਹੜਾ ਹੈ ਗੁਰੂ ਬਹੁਤ ਬਹਾਦਰ ਹੈ ਅਤੇ ਕਿਤੇ ਇਹ ਨਾ ਹੋਏ ਆਪਾਂ ਭੁਲੇਖਾ ਹੀ ਖਾ ਜਾਈਏ ਕਿ ਇਹ ਗੁਰੂ ਦਾ ਸ ਗੁਰੂ ਦਾ ਸਰੀਰ ਨਾ ਹੋਵੇ, ਚਲੋ ਆਪਾਂ ਚੱਜ ਨਾਲ ਇਹ ਸ਼ਨਾਖਤ ਕਰਦੇ ਹਾਂ। ਫਿਰ ਇਹਨਾਂ ਨੇ ਇਹ ਸੁਣਿਆ ਹੋਇਆ ਸੀ ਕਿ ਗੁਰੂ ਗੋਬਿੰਦ ਸਿੰਘ ਦੇ ਕੇਸ ਬੜੇ ਲੰਮੇ ਨੇ ਅਤੇ ਜਦੋਂ ਮਹਾਰਾਜ ਕੰਘਾ ਕਰਦੇ ਹੁੰਦੇ ਸੀ ਕੇਸਾਂ ਦੇ ਵਿੱਚ ਅਤੇ ਖਲੋ ਕੇ ਕਰਦੇ ਹੁੰਦੇ ਸੀ, ਖਲੋ ਕੇ ਕੰਘਾ ਕਰਨਾ ਅਤੇ ਉਹ ਕੇਸ ਧਰਤੀ ਦੇ ਨਾਲ ਲੱਗ ਜਾਂਦੇ ਸੀ, ਥੱਲੇ ਕੱਪੜਾ ਵਿਛਾਉਂਦੇ ਸੀ। ਇਸ ਤਰੀਕੇ ਦੇ ਨਾਲ ਆਪ ਜੀ ਨੇ ਕੇਸਾਂ 'ਚ ਕੰਘਾ ਕਰਦੇ ਸੀ। ਸੋ ਇਹਨਾਂ ਨੂੰ ਇਹ ਸੀ ਕਿ ਗੁਰੂ ਗੋਬਿੰਦ ਸਿੰਘ ਦੀ ਇਹ ਨਿਸ਼ਾਨੀ ਹੈ ਕਿ ਉਹਦੇ ਕੇਸ ਬਹੁਤ ਲੰਮੇ ਨੇ ਅਤੇ ਇਹ ਡੱਬੇ ਖੋਲ੍ਹ ਕੇ ਇਹਨਾਂ ਦੇ ਕੇਸ ਨਾਪੋ ਕਿੰਨੇ ਕਿੰਨੇ ਲੰਮੇ ਨੇ। ਜਦੋਂ ਕੇਸਾਂ ਦੀ ਲੰਬਾਈ ਉਹਨਾਂ ਨੇ ਨਾਪੀ ਹੈ ਤਾਂ ਫਿਰ ਇਹਨਾਂ ਦੇ ਮਨ 'ਚ ਇਹ ਆਇਆ ਕਿ ਇਹ ਗੁਰੂ ਗੋਬਿੰਦ ਸਿੰਘ ਦਾ ਸਰੀਰ ਨਹੀਂ ਹੈ। ਉਦੋਂ ਫਿਰ ਇਹ ਹੋਰ ਜ਼ਿਆਦਾ ਜਿਹੜਾ ਸੀ ਉਹ ਪਛਤਾਉਂਦੇ, ਨਾਲੇ ਦੇਖਦੇ ਕਿ ਇੰਨੀ ਫੌਜ ਜਿਹੜੀ ਹੈ ਸਾਡੀ ਮਾਰੀ ਗਈ ਹੈ ਅਤੇ ਉਹਨਾਂ ਦਾ ਮਾਸ ਜਿਹੜਾ ਸੀ ਇੱਲਾਂ ਚੁੱਕ ਚੁੱਕ ਕੇ ਕੁੱਤੇ ਵਗੈਰਾ ਉਹਨਾਂ ਨੂੰ ਧੂ ਰਹੇ ਹਨ ਕਿ ਇੰਨਾ ਨੁਕਸਾਨ ਹੋ ਗਿਆ, ਪਰ ਗੁਰੂ ਗੋਬਿੰਦ ਸਿੰਘ ਨੂੰ ਆਪਾਂ ਫੜ ਨਹੀਂ ਸਕੇ। ਅਤੇ ਇਸ ਤਰ੍ਹਾਂ ਨਾਲੇ ਝੂਰਦੇ ਨੇ। ਫਿਰ ਉਦੋਂ ਇਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਮੀਟਿੰਗ ਦੇ ਵਿੱਚ ਫੌਜ ਨੂੰ ਫਿਰ ਐਲਾਨ ਕਰ ਦਿੱਤਾ ਕਿ ਲਾਗੇ ਦੇ ਜਿੰਨੇ ਪਿੰਡ ਹੈ ਸਾਰਿਆਂ ਪਿੰਡਾਂ ਦੇ ਵਿੱਚ ਘੇਰਾ ਪਾ ਲਓ, ਕੋਈ ਵੀ ਬੰਦਾ ਕਿਸੇ ਪਿੰਡ ਦੇ ਵਿੱਚ ਜਾਣ ਨਾ ਦਿੱਤਾ ਜਾਏ। ਜਿਹੜਾ ਵੀ ਕਿਸੇ ਦਾ ਕੋਈ ਰਿਸ਼ਤੇਦਾਰ ਵੀ ਆਉਂਦਾ ਹੈ ਜਾਂ ਕੋਈ ਵੀ ਹੈ।
ਜੇ ਕੋਈ ਪਿੰਡ ਦਾ ਚੌਧਰੀ, ਉਹਨਾਂ ਸਮਿਆਂ ਦੇ ਵਿੱਚ ਚੌਧਰੀ ਹੁੰਦੇ ਸੀ ਜਿਵੇਂ ਅੱਜ ਕੱਲ੍ਹ ਸਰਪੰਚ ਜਾਂ ਲੰਬੜਦਾਰ, ਅਤੇ ਉਹ ਜੇ ਉਹਦੀ ਹਾਮੀ ਭਰੇ ਕਿ ਮੈਂ ਇਸ ਨੂੰ ਜਾਣਦਾ ਹਾਂ, ਫਿਰ ਉਸ ਨੂੰ ਛੱਡਿਆ ਜਾਏ, ਨਹੀਂ ਤਾਂ ਉਸ ਨੂੰ ਗ੍ਰਿਫਤਾਰ ਕਰ ਲਓ, ਕਿ ਕਿਸੇ ਵੀ ਤਰੀਕੇ ਦੇ ਨਾਲ ਅਸੀਂ ਉਹਨਾਂ ਨੂੰ ਫੜਨਾ ਹੈ। ਕਿਉਂਕਿ ਸਤਿਗੁਰੂ ਮਹਾਰਾਜ ਇਸ ਸਥਾਨ ਤੋਂ ਫਿਰ ਨਿਕਲ ਕੇ ਮਾਛੀਵਾੜੇ ਦੇ ਜੰਗਲ ਵਿੱਚ ਪ੍ਰਵੇਸ਼ ਕਰ ਗਏ ਸਨ, ਜਿੱਥੇ ਆਪ ਜੀ ਨੇ ਟਿੰਡ ਦਾ ਸਰ੍ਹਾਣਾ ਰਹਿ ਕੇ ਇਹ ਸ਼ਬਦ ਉਚਾਰਨ ਕੀਤਾ ਸੀ, ਮਿੱਤਰ ਪਿਆਰੇ ਨੂੰ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ, ਨਾਗ ਨਿਵਾਸਾਂ ਦੇ ਰਹਿਣਾ। ਮਹਾਰਾਜ ਉਹ ਮਿੱਤਰ ਪਿਆਰੇ ਨੂੰ ਕਹਿੰਦੇ ਹਨ ਕਿ ਤੇਰੇ ਤੋਂ ਬਗੈਰ ਜੇ ਮੇਰੇ ਅੰਦਰ ਤੇਰੀ ਯਾਦ ਨਹੀਂ ਹੈਗੀ ਤੇ ਇੰਝ ਸਮਝੋ ਕਿ ਮੈਂ ਨਾਗਾਂ ਦੇ ਨਾਲ ਰਹਿ ਰਿਹਾ ਹਾਂ, ਪਰ ਜੇ ਤੇਰੀ ਨਾ ਯਾਦ ਮੇਰੇ ਹਿਰਦੇ ਵਿੱਚ ਹੈ ਤੇ ਉਹ ਮੈਂ ਇਹ ਪੱਟ ਖੇੜਿਆਂ ਦਾ ਰਹਿਣਾ, ਕਿ ਜੇ ਤੇਰੀ ਯਾਦ ਮੇਰੇ ਹਿਰਦੇ ਵਿੱਚ ਵਸੀ ਹੋਈ ਹੈ ਤੇ ਮੈਨੂੰ ਇਹ ਥੱਲੇ ਜੋ ਬਿਸਤਰਾ, ਭਾਵੇਂ ਠੰਡੀ ਧਰਤੀ ਹੈ ਜਾਂ ਉਹ ਸੀਤ ਵਗੈਰਾ ਚੱਲ ਰਹੀ ਹੈ, ਇਹ ਵੀ ਮੇਰੇ ਵਾਸਤੇ ਸੁਖਦਾਇਕ ਹਨ, ਕਿਉਂਕਿ ਮੇਰੇ ਅੰਦਰ ਹੇ ਅਕਾਲ ਪੁਰਖ ਵਾਹਿਗੁਰੂ ਆਪ ਨਰਾਇਣ ਕਲਾਧਾਰ ਜਗ ਮੈਂ ਪਰਵਰਿਓ, ਆਪ ਨਰਾਇਣ ਹੁੰਦੇ ਹੋਏ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਉਹ ਸਾਨੂੰ ਸਿਖਾ ਕੇ ਉਹ ਇਸ ਸੰਸਾਰ ਦੇ ਉੱਤੋਂ ਗਏ ਹਨ ਕਿ ਕਿਸ ਤਰੀਕੇ ਦੇ ਨਾਲ ਉਸ ਪਰਮਾਤਮਾ ਦੇ ਭਾਣੇ ਦੇ ਵਿੱਚ ਰਹਿਣਾ ਹੈ। ਇੱਧਰ ਇੱਕ ਬੀਬੀ ਹੋਈ ਹੈ ਜਿਸ ਦਾ ਨਾਂ ਹਰਸ਼ਰਨ ਕੌਰ ਸੀ। ਉਸ ਦਾ ਪਤੀ ਜਿਹੜਾ ਸੀ ਉਸ ਜੰਗ ਦੇ ਵਿੱਚ ਸ਼ਹੀਦ ਹੋਇਆ ਸੀ ਅਤੇ ਉਹਨੇ ਆਪਣੀ ਮਾਤਾ ਨੂੰ ਆਖਿਆ ਹੈ ਕਿ ਸਿੱਖ ਜਿਹੜੇ ਹਨ ਉੱਥੇ ਸ਼ਹੀਦ ਹੋਏ ਹਨ ਅਤੇ ਮੈਨੂੰ ਆਗਿਆ ਦੇ, ਮੈਂ ਉਹਨਾਂ ਸਿੱਖਾਂ ਦੇ ਜਿਹੜਾ ਹੈ ਇਕੱਠੇ ਕਰਕੇ ਉਹਨਾਂ ਦੇ ਧੜ ਦਾ ਸਸਕਾਰ ਕਰਨਾ ਹੈ, ਉਹਨਾਂ ਦੇ ਸਰੀਰਾਂ ਦਾ। ਇਸ ਨੇ ਆਪਣਾ ਰੂਪ ਬਦਲਿਆ ਹਰਸ਼ਰਨ ਕੌਰ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਇਸ ਦੇ ਉੱਤੇ ਅਪਾਰ ਕਿਰਪਾ ਸੀ। ਅਤੇ ਦੋ ਸਿੰਘ ਹੋਰ ਹੋਏ ਹਨ ਜਿਸ ਦਾ ਨਾਂ ਇਤਿਹਾਸ ਵਿੱਚ ਭਾਈ ਰਾਮ ਸਿੰਘ ਅਤੇ ਭਾਈ ਤਲੋਕ ਸਿੰਘ ਇਹ ਵੀ ਆਉਂਦਾ ਹੈ। ਇਹਨਾਂ ਨੇ ਜਿਹੜਾ ਰੂਪ ਧਾਰਨ ਕੀਤਾ ਸੀ, ਪਾਗਲਾਂ ਵਾਲਾ ਰੂਪ ਧਾਰਨ ਕੀਤਾ ਸੀ ਕਿ ਜਿਵੇਂ ਇੱਕ ਦੂਸਰੇ ਨੂੰ ਧੱਕੇ ਮਾਰਦੇ ਨੇ ਅਤੇ ਆਪਣੇ ਚਿਹਰੇ ਬਦਲੇ ਹੋਏ ਹਨ ਕਿ ਇੰਝ ਕੋਈ ਸਮਝੇ ਕਿ ਇਹਨਾਂ ਨੂੰ ਕੁਛ ਆਉਂਦਾ ਹੀ ਨਹੀਂ ਹੈ, ਕਿਉਂਕਿ ਉਹ ਦੁਸ਼ਮਣਾਂ ਨੇ ਨਹੀਂ ਤੇ ਸਰੀਰਾਂ ਦੀ ਜਿਹੜੀ ਸੀ ਉਹ ਬਰਬਾਦੀ ਕਰਨੀ ਸੀ। ਸੋ ਬੀਬੀ ਹਰਸ਼ਰਨ ਕੌਰ ਨੇ ਜਿਹੜਾ ਹੈ ਉਹ ਕਿਸੇ ਵੀ ਤਰੀਕੇ ਦੇ ਨਾਲ ਬਾਲਣ ਥੋੜ੍ਹਾ ਬਹੁਤਾ ਇਕੱਠਾ ਕੀਤਾ, ਨਾਲੇ ਆਪਣੇ ਘਰੋਂ ਦੋ ਘੜੇ ਦੇਸੀ ਘਿਓ ਦੇ ਉਹ ਵੀ ਇਹ ਲੈ ਕੇ ਆਈ ਸੀ, ਜਦੋਂ ਦੇਸੀ ਘਿਓ ਦਾ ਛਿੜਕਾਅ ਇਸਨੇ ਕੀਤਾ ਸੀ ਅਤੇ ਦੇਸੀ ਘਿਓ ਦੇ ਘੜੇ ਲੈ ਕੇ ਆਈ ਹੈ।
ਤੇ ਫਿਰ ਘੁੰਮਦੀ ਘੁੰਮਦੀ ਜਿਹੜੀ ਹੈ ਉਹ ਸਰੀਰਾਂ ਦੇ ਕੋਲ ਜਾਂਦੀ ਹੈ। ਉੱਥੇ ਬਾਬੇ ਜੁਝਾਰ ਸਿੰਘ ਦਾ ਇਸ ਨੂੰ ਪਹਿਲਾਂ ਸਰੀਰ ਮਿਲਿਆ ਸੀ। ਬਾਬੇ ਜੁਝਾਰ ਸਿੰਘ ਦੇ ਸਰੀਰ ਨੂੰ ਇਸ ਨੇ ਇਕੱਠਿਆਂ ਕੀਤਾ ਹੈ ਇੱਕ ਥਾਂ ਦੇ ਉੱਤੇ, ਬੜੀ ਹੀ ਹੁਸ਼ਿਆਰੀ ਦੇ ਨਾਲ। ਉਹ ਦੁਸ਼ਮਣ ਦੇਖਦੇ ਹਨ, ਕਿਉਂਕਿ ਇਹ ਫਿਰ ਕੁਛ ਪਿਛਾਂਹ ਨੂੰ ਵੀ ਮੁੜ ਗਏ ਸਨ। ਫਿਰ ਇਹਨਾਂ ਨੂੰ ਭੁਲੇਖਾ ਪਿਆ ਕਿ ਇੰਝ ਲੱਗਦਾ ਹੈ ਕੋਈ ਉੱਥੇ ਹੈਗਾ ਹੈ। ਇਹਨੇ ਫਿਰ ਕੀ ਕੀਤਾ, ਜਿਹੜੀਆਂ ਲਾਸ਼ਾਂ ਸੀ ਉਹਨਾਂ ਲਾਸ਼ਾਂ ਦੇ ਵਿੱਚ ਲੰਮੇ ਪੈ ਗਈ। ਲੰਮੇ ਪੈ ਕੇ ਇੰਝ ਇਹਨੇ ਆਪਣੇ ਆਪ ਨੂੰ ਬਣਾ ਲਿਆ ਜਿਵੇਂ ਮੈਂ ਵੀ ਮੁਰਦੀ ਹੁੰਦੀ ਹਾਂ ਕਿ ਕੁਛ ਜਾਣਦੀ ਨਹੀਂ। ਇਸ ਤਰੀਕੇ ਦੇ ਨਾਲ ਉਹਨਾਂ ਦੁਸ਼ਮਣਾਂ ਨੂੰ ਭੁਲੇਖਾ ਪਾ ਦਿੰਦੀ ਹੈ ਤੇ ਭੁਲੇਖਾ ਪਾ ਕੇ ਫਿਰ ਉਹਨਾਂ ਸਿੱਖਾਂ ਨੂੰ ਜਿਹੜਾ ਹੈ ਉਹ ਚੁੱਕ ਕੇ ਇੱਕ ਥਾਂ 'ਤੇ ਇਕੱਠਿਆਂ ਕਰਦੀ ਹੈ। ਬੜੀ ਬਹਾਦਰੀ ਦੇ ਨਾਲ ਇਸ ਨੇ ਜੋ ਸੀ ਉੱਥੇ ਕੰਮ ਕੀਤਾ ਹੈ। ਸੋ ਇਸ ਤਰੀਕੇ ਦੇ ਨਾਲ ਇਕੱਠੇ ਕਰਦੇ ਹਨ। ਇੱਧਰ ਭਾਈ ਰਾਮ ਸਿੰਘ ਤੇ ਜਿਹੜੇ ਤ੍ਰਿਲੋਕ ਸਿੰਘ ਸੀ, ਇਹਨਾਂ ਨੇ ਵੀ ਇਸ ਤਰੀਕੇ ਦੇ ਨਾਲ ਇਸ ਦੇ ਨਾਲ ਜੋ ਸੀ ਉਹ ਸੇਵਾ ਨਿਭਾਉਣੀ ਕੀਤੀ। ਬੀਬੀ ਹਰਸ਼ਰਨ ਕੌਰ ਨੇ ਸਾਰਿਆਂ ਦੇ ਸਰੀਰ ਜਿਹੜੇ ਸੀ ਉਹ ਇੱਕ ਇੱਕ ਕਰਕੇ ਆਪਣੇ ਇੱਕ ਥਾਂ ਦੇ ਉੱਤੇ ਇਕੱਠੇ ਕੀਤੇ ਹਨ। ਕੁਛ ਉੱਥੇ ਜੋ ਝਾੜੀਆਂ ਵਗੈਰਾ ਸੀ, ਜਿਸ ਤਰ੍ਹਾਂ ਦਾ ਵੀ ਉਸ ਸਮੇਂ ਪ੍ਰਬੰਧ ਹੋ ਸਕਿਆ, ਉਸ ਸਥਾਨ ਦੇ ਉੱਤੇ ਫਿਰ ਇਸ ਨੇ ਬਾਲਣ ਵਗੈਰਾ ਇਕੱਠਾ ਕੀਤਾ ਹੈ। ਬਾਲਣ ਇੰਨਾ ਜ਼ਿਆਦਾ ਮਿਲ ਨਹੀਂ ਸੀ ਸਕਿਆ, ਤਾਂ ਕਰਕੇ ਜਿਹੜਾ ਘਿਓ ਘਰੋਂ ਲੈ ਕੇ ਆਈ ਸੀ ਉਹ ਸਾਰੇ ਸਰੀਰ ਇਕੱਠੇ ਕਰਕੇ ਫਿਰ ਸਾਰਿਆਂ ਦੇ ਉੱਤੇ ਉਹ ਦੋ ਘੜੇ ਦੇਸੀ ਘਿਓ ਦੇ ਜਿਹੜੇ ਸੀ ਇਹ ਸਰੀਰਾਂ ਦੇ ਉੱਤੇ ਪਾਏ ਗਏ ਸਨ। ਫਿਰ ਇਸ ਨੇ ਥੋੜ੍ਹਾ ਬਾਲਣ ਇਕੱਠਾ ਜਿੰਨਾ ਕੁ ਹੋ ਸਕਿਆ ਓਨਾ ਕਰਕੇ ਤੇ ਛੇਤੀ ਛੇਤੀ ਦੇ ਨਾਲ, ਕਿਉਂਕਿ ਦੁਸ਼ਮਣ ਤਾਂ ਟਾਈਮ ਨਹੀਂ ਸੀ ਦੇ ਰਿਹਾ, ਫਟਾਫਟ ਵਾਹੋ ਦਾਹੀ ਦੇ ਨਾਲ ਜਿਹੜਾ ਸੀ ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੇਨਤੀ ਕਰਕੇ ਇਹਨਾਂ ਨੂੰ ਅਗਨ ਭੇਟ ਕਰ ਦਿੱਤਾ ਸੀ। ਉੱਥੇ ਅੱਜ ਕੱਲ੍ਹ ਗੁਰਦੁਆਰਾ ਜੋ ਹੈ ਉਹ ਕਤਲਗੜ੍ਹ ਸਾਹਿਬ ਬਣਿਆ ਹੋਇਆ ਹੈ, ਜਿੱਥੇ ਇਹਨਾਂ ਸਿੱਖਾਂ ਦੇ ਸਰੀਰਾਂ ਦਾ ਜਿਹੜਾ ਸੀ ਉਹ ਸੰਸਕਾਰ ਕੀਤਾ। ਤੇ ਜਦੋਂ ਦੂਰ ਦੂਰ ਤੱਕ ਅੱਗ ਦੀਆਂ ਲਾਟਾਂ ਬਲ ਪਈਆਂ ਤੇ ਅੱਗ ਦੀਆਂ ਲਾਟਾਂ ਜਦੋਂ ਬਣੀਆਂ ਹਨ, ਫਿਰ ਦੁਸ਼ਮਣਾਂ ਨੂੰ ਇੰਝ ਹੋਇਆ ਕਿ ਇਹ ਕਿਸੇ ਨੇ ਅੱਗ ਲਾ ਦਿੱਤੀ ਹੈ। ਜਦੋਂ ਕੋਲ ਆਉਂਦੇ ਕਿ ਇਹ ਤੇ ਸਾਡੇ ਅੱਖੀਂ ਘੱਟਾ ਪੈ ਗਿਆ, ਇਹ ਤੇ ਮਤਲਬ ਜਿਹੜੇ ਇਹਨਾਂ ਦੇ ਸਿੱਖਾਂ ਦੇ ਸਰੀਰ ਸੀ ਇਹਨਾਂ ਨੇ ਉਹਨਾਂ ਦਾ ਸੰਸਕਾਰ ਕਰ ਰਹੇ ਹਨ। ਅਸੀਂ ਤੇ ਇਹ ਸੋਚਿਆ ਸੀ ਕਿ ਇਹ ਕਈ ਕਈ ਦਿਨ ਲਾਸ਼ਾਂ ਰੁਲਦੀਆਂ ਰਹਿਣਗੀਆਂ ਤੇ ਚੀਲਾਂ ਵਗੈਰਾ ਇਹਨਾਂ ਨੂੰ ਖਾਣਗੀਆਂ ਜਾਂ ਹੋਰ, ਕਿਉਂਕਿ ਉਹਨਾਂ ਦਾ ਜਿਹੜਾ ਸੀ ਉਹ ਇਸ ਤਰੀਕੇ ਦੇ ਨਾਲ ਖਿਆਲ ਸੀ ਕਿ ਜਿਹੜੀ ਮਿੱਟੀ ਹੈ ਇਹਨੂੰ ਕੋਈ ਸੰਭਾਲ ਨਾ ਸਕੇ, ਕਿਉਂਕਿ ਦੁਸ਼ਮਣ ਜਿਹੜਾ ਹੈ ਉਸ ਦੇ ਮਨ ਦੇ ਵਿੱਚ ਪਤਾ ਨਹੀਂ ਕਿਹੜੀ ਹਰਕਤ ਚੱਲਦੀ ਹੋਏ, ਉਹ ਉਹੀ ਜਾਣਦਾ ਹੈ। ਸੋ ਇਸ ਪ੍ਰਕਾਰ ਜਦੋਂ ਉਹ ਕੋਲ ਆਏ ਹਨ ਕਿ ਇੰਨਾ ਕੰਮ ਜਿਹੜਾ ਹੈ ਇਹ ਬੀਬੀ ਨੇ ਕੀਤਾ ਹੈ, ਹਰਸ਼ਰਨ ਕੌਰ ਨੇ, ਇਹਨਾਂ ਫਿਰ ਦੋਵਾਂ ਜਣਿਆਂ ਨੇ ਪਹਿਲਾਂ ਤੇ ਜਦੋਂ ਕੋਲ ਆਏ ਹਨ, ਇਸ ਦੇ ਕੋਲ ਵੀ ਤੇਗ ਸੀ, ਤੇਗ ਦੇ ਨਾਲ ਵਾਰ ਕੀਤਾ ਹੈ। ਉਹਨਾਂ ਦੁਸ਼ਮਣਾਂ ਦੇ ਨਾਲ ਦੋ ਦੋ ਚਾਰ ਮਿੰਟ ਜੂਝੀ ਹੈ। ਉਸ ਤੋਂ ਬਾਅਦ ਉਹਨਾਂ ਨੇ ਇਸ ਦੇ ਉੱਤੇ ਵਾਰ ਕਰ ਦਿੱਤਾ। ਜਦੋਂ ਵਾਰ ਕੀਤਾ ਹੈ ਤੇ ਇਸ ਨੂੰ ਜਿਉਂਦੀ ਨੂੰ ਉਹਨਾਂ ਨੇ ਫੜ ਕੇ ਉਸ ਅੱਗ ਦੇ ਵਿੱਚ ਸੁੱਟ ਦਿੱਤਾ ਸੀ, ਜਿੱਥੇ ਸਿੱਖਾਂ ਦੀ ਸੰਸਕਾਰ ਹੋਏ ਸੀ, ਨਾਲ ਹੀ ਇਸ ਦਾ ਸੰਸਕਾਰ ਜਿਹੜਾ ਸੀ ਉਹ ਜਿਉਂਦੀ ਦਾ ਹੀ ਹੋ ਗਿਆ ਸੀ। ਇਸ ਪ੍ਰਕਾਰ ਇਹ ਬੀਬੀ ਦੀ ਵੀ ਜੋ ਹੈ ਉਹ ਮਹਾਨ ਸ਼ਹਾਦਤ ਹੈ। ਸਤਿਗੁਰ ਮਹਾਰਾਜ ਐਸੇ ਹੀ ਸਿੱਖਾਂ ਬਾਰੇ ਲਿਖਦੇ ਹਨ ਕਿ ਕੰਚਨ ਮਾਟੀ ਮਾਨੇ, ਸੋਨੇ ਨੂੰ ਮਿੱਟੀ ਦੇ ਸਮਾਨ ਸਮਝਦੇ ਹਨ, ਕਿਉਂਕਿ ਅੰਦਰਲੀ ਅਵਸਥਾ ਜਿਹੜੀ ਹੈ ਉਹ ਬ੍ਰਹਮ ਗਿਆਨ ਦੀ ਹੈ। ਤਾਂ ਇੰਨੀਆਂ ਵੱਡੀਆਂ ਕੁਰਬਾਨੀਆਂ ਜਿਹੜੀਆਂ ਹੈ ਕੋਈ ਕਰ ਸਕਦਾ ਹੈ ਜਿਹੜਾ ਗੁਰੂ ਦੇ ਨਾਲ ਜੁੜਿਆ ਹੋਏ, ਜਿਸ ਦੇ ਅੰਦਰ ਉਹ ਪਰਮਾਤਮਾ ਦਾ ਨਾਮ ਜਿਹੜਾ ਹੈ ਉਹ ਚੱਲਦਾ ਹੋਵੇ, ਜਿਸ ਦੇ ਉੱਤੇ ਗੁਰੂ ਦੀ ਅਪਾਰ ਕਿਰਪਾ ਹੋਵੇ। ਉਸ ਤੋਂ ਬਾਅਦ ਇਹ ਸਾਰੀ ਘਟਨਾ ਜਿਹੜੀ ਸੀ, ਇਹ ਜਿਹੜੇ ਭਾਈ ਰਾਮ ਸਿੰਘ ਤੇ ਤ੍ਰਿਲੋਕ ਸਿੰਘ ਕਿਸ ਤਰ੍ਹਾਂ ਕਿਸ ਤਰ੍ਹਾਂ ਸਿੱਖਾਂ ਦੇ ਸੰਸਕਾਰ ਕੀਤੇ ਹਨ, ਇਹਨਾਂ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਇਹ ਘਟਨਾ ਜਿਹੜੀ ਸੀ ਉਹ ਸਾਰੀ ਬਾਅਦ ਵਿੱਚ ਜੋ ਸੀ ਉਹ ਸੁਣਾਈ ਵੀ ਸੀ। ਸੋ ਮਹਾਰਾਜ ਉਸ ਸਮੇਂ ਫਿਰ ਇਹਨਾਂ ਸਿੱਖਾਂ ਦੇ ਉੱਤੇ ਵੀ ਬਹੁਤ ਜ਼ਿਆਦਾ ਪ੍ਰਸੰਨ ਹੋਏ ਸਨ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਮਹਾਰਾਜ ਕਹਿੰਦੇ ਹਨ ਉਹ ਐਸਾ ਬ੍ਰਹਮਵੇਤਾ ਮਹਾਂਪੁਰਸ਼ ਹੁੰਦਾ ਹੈ ਜਿਸ ਦੇ ਅੰਦਰ ਨਾ ਕੋਈ ਨਿੰਦਿਆ ਦੀ ਗੱਲ ਹੋਵੇ, ਨਾ ਕੋਈ ਉਸ ਦੇ ਅੰਦਰ ਉਸਤਤ ਦੀ। ਲੋਭ ਮੋਹ ਅਭਿਮਾਨਾ, ਲੋਭ ਤੋਂ ਪਰੇ ਹੋਏ, ਮੋਹ ਤੋਂ ਪਰੇ ਹੋਏ, ਅਭਿਮਾਨ ਹੰਕਾਰ ਤੋਂ ਪਰੇ ਹੋਏ, ਹਰਖ ਸੋਗ ਤੇ ਰਹੇ ਨਿਆਰੋ, ਨਾਹੇ ਮਾਨ ਅਪਮਾਨਾ। ਤੇ ਹਰਖ ਸੋਗ ਤੋਂ ਭਾਵੇਂ ਉਸ ਦੀ ਜ਼ਿੰਦਗੀ ਦੇ ਵਿੱਚ ਸੋਗ ਆ ਜਾਵੇ, ਭਾਵੇਂ ਖੇੜਾ ਆ ਜਾਏ, ਭਾਵੇਂ ਉਸ ਨੂੰ ਕੋਈ ਆਦਰ ਦੇ ਦੇਵੇ, ਭਾਵੇਂ ਉਸ ਦਾ ਕੋਈ ਨਿਰਾਦਰ ਕਰ ਦੇਵੇ, ਅਪਮਾਨ ਕਰ ਦੇਵੇ, ਪਰ ਉਸ ਦੇ ਉੱਤੇ ਕੋਈ ਫਰਕ ਨਾ ਪਵੇ, ਐਸਾ ਮਹਾਤਮਾ ਉਸ ਦੇ ਲੱਛਣ ਦੱਸਦੇ ਹਨ। ਆਸਾ ਮਨਸਾ ਸਗਲ ਤਿਆਗੈ, ਜਗਤੇ ਰਹੇ ਨਿਰਾਸਾ। ਉਸ ਦੇ ਅੰਦਰ ਕਿਸੇ ਵੀ ਪ੍ਰਕਾਰ ਦੀ ਆਸਾ ਨਾ ਹੋਏ ਕਿਸੇ ਪਦਾਰਥ ਦੀ, ਨਾ ਹੀ ਮਨਸਾ, ਮਨਸਾ ਮਨ ਦੀਆਂ ਕਲਪਨਾਵਾਂ ਦੀ ਇੱਛਾ, ਇਹ ਸਾਰਿਆਂ ਦਾ ਤਿਆਗ ਕਰਨ ਵਾਲਾ ਹੋਏ। ਜਗਤੇ ਰਹੇ ਨਿਰਾਸਾ, ਜਗ ਤੋਂ ਨਿਰਾਸ ਰੂਪ ਹੋ ਕੇ ਉਦਾਸ ਰਹੇ, ਜੱਗ ਵਿੱਚ ਰਹਿੰਦਾ ਹੋਇਆ ਵੀ ਇਸ ਤੋਂ ਉਪਰਾਮ ਹੋ ਕੇ ਰਵੇ। ਕਾਮ ਕ੍ਰੋਧ ਜਿਹ ਪਰਸੇ ਨਾਹਿਨ, ਤਿਹ ਘਟ ਬ੍ਰਹਮ ਨਿਵਾਸਾ। ਹਜ਼ੂਰ ਕਹਿੰਦੇ ਹਨ, ਨਾ ਹੀ ਉਸ ਦੇ ਕੋਲ ਕਾਮ ਕ੍ਰੋਧ ਵਰਗੀਆਂ ਜਿਹੜੀਆਂ ਵਾਸ਼ਨਾਵਾਂ ਹਨ, ਉਸ ਨੂੰ ਪਰਸ ਹੀ ਨਾ ਕਰਦਾ ਹੋਏ। ਮਹਾਰਾਜ ਕਹਿੰਦੇ ਹਨ, ਐਸੇ ਮਨੁੱਖ ਦੇ ਹਿਰਦੇ ਵਿੱਚ ਜਿਹੜੇ ਹਨ ਉਹ ਜਿਹੜਾ ਹੈ ਪਰਮਾਤਮਾ ਦਾ ਨਿਵਾਸ ਹੋ ਜਾਇਆ ਕਰਦਾ ਹੈ। ਜਿਵੇਂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਿੱਖਾਂ ਬਾਰੇ, ਬੀਬੀਆਂ ਬਾਰੇ ਜੋ ਬਿਆਨ ਕੀਤਾ ਗਿਆ ਹੈ, ਉਹ ਜਿਹੜੇ ਸੀ ਉਹਨਾਂ ਦੇ ਅੰਦਰ ਜੋ ਸੀ ਉਹ ਬ੍ਰਹਮ ਦਾ ਨਿਵਾਸ ਸੀ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਪਰ ਜਿਨ੍ਹਾਂ ਦੇ ਉੱਤੇ ਗੁਰੂ ਨੇ ਕਿਰਪਾ ਕੀਤੀ ਹੁੰਦੀ ਹੈ, ਉਹ ਇਹ ਜੁਗਤੀ ਜਿਹੜੀ ਹੈ ਉਸ ਨੂੰ ਪਛਾਣ ਜਾਂਦੇ ਹਨ। ਉਹ ਗੁਰੂ ਦੀ ਕਿਰਪਾ ਦੇ ਨਾਲ ਤੋਂ ਬਗੈਰ ਇਹ ਜੁਗਤੀ ਜਿਹੜੀ ਹੈ ਉਹ ਪਛਾਣੀ ਨਹੀਂ ਜਾਂਦੀ। ਨਾਨਕ ਲੀਨ ਪਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਤੇ ਮਹਾਰਾਜ ਕਹਿੰਦੇ ਹਨ, ਉਹ ਰੱਬ ਦੇ ਪਿਆਰੇ ਹਾਂ, ਗੋਬਿੰਦ ਦੇ ਵਿੱਚ, ਉਹ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਇਸ ਤਰ੍ਹਾਂ ਲੀਨ ਨੇ, ਉਹ ਜਿਉਂਦੇ ਵੀ ਲੀਨ ਰਹਿੰਦੇ ਹਨ ਸ਼ਬਦ ਵਿੱਚ, ਤੇ ਜਦੋਂ ਸਰੀਰ ਛੱਡਦੇ ਹਨ ਸ਼ਹੀਦੀ ਰੂਪ ਵਿੱਚ ਵੀ ਉਸ ਪਰਮਾਤਮਾ ਦੇ ਵਿੱਚ ਜਿਹੜਾ ਹਨ ਉਹ ਲੀਨ ਹੋ ਜਾਂਦੇ ਹਨ। ਸੋ ਸਤਿਗੁਰ ਮਹਾਰਾਜ ਨੇ ਐਸੇ ਗੁਰਸਿੱਖਾਂ ਦੇ ਜੋ ਹਨ ਉਹ ਦਰਸ਼ਨ, ਐਸੇ ਗੁਰਸਿੱਖਾਂ ਬਾਰੇ ਗੁਰੂ ਨੇ ਆਪਣੇ ਸਿੱਖਾਂ ਬਾਰੇ ਦੱਸਿਆ ਹੈ, ਭਾਈ ਇਹ ਪੁਰਸ਼ ਜਿਹੜੇ ਹਨ ਇਹ ਬ੍ਰਹਮ ਪੁਰਸ਼ ਹੋਇਆ ਕਰਦੇ ਹਨ। ਸਾਨੂੰ ਐਸੇ ਸੁੱਖਾਂ ਦੀ ਜਿਹੜੀ ਹੈ ਉਹ ਕਦਰ ਕਰਨੀ ਚਾਹੀਦੀ ਹੈ। ਜੇ ਇਹਨਾਂ ਦੀ ਕਦਰ ਕਰਾਂਗੇ ਤੇ ਗੁਰੂ ਜਿਹੜਾ ਹੈ ਉਹ ਸਾਡੇ ਉੱਤੇ ਪ੍ਰਸੰਨ ਹੋਏਗਾ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ, ਇਤਿਹਾਸ ਦੀ ਵਿਚਾਰ ਕਰਦਿਆਂ, ਗੁਰਬਾਣੀ ਦੀ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲ ਚੁੱਕ ਤਰੁੱਟੀਆਂ ਦੀ ਖਿਮਾ ਬਖਸ਼ਣ। ਸਤਾਈ ਦਸੰਬਰ ਤੇਰਾਂ ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਵੀ ਸ਼ਹੀਦੀ ਦਿਹਾੜਾ ਹੈ, ਸੋ ਉਹਨਾਂ ਬਾਰੇ ਵੀ ਕੱਲ੍ਹ ਤੋਂ ਵਿਚਾਰ ਕੀਤੀ ਜਾਏਗੀ। ਆਪ ਜੀ ਸਾਰਿਆਂ ਨੇ ਤਿੰਨਾਂ ਦੀ ਯਾਦ ਵਿੱਚ ਵੀ ਗੁਰੂ ਘਰ ਵਿੱਚ ਜਾਂ ਆਪਣੇ ਘਰਾਂ ਦੇ ਵਿੱਚ ਗੁਰਮੰਤਰ ਦਾ, ਮੂਲ ਮੰਤਰ ਦਾ ਅਭਿਆਸ ਕਰਨ ਦੀ ਕੋਸ਼ਿਸ਼ ਕਰਨੀ। ਗੁਰੂ ਸਾਡੇ ਉੱਤੇ ਕਿਰਪਾ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।